ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ। ਮੈਂ ਕਿਆ ਮੰਗੂ ਕੁਛ ਥਿਰ ਨਾ ਰਹਾਈ, ਉਹਨਾਂ ਨੇ ਬਿਨਾਂ ਮੰਗੇ ਹੀ ਮੈਨੂੰ ਸਾਰਾ ਕੁਝ ਦੇ ਦਿੱਤਾ ਹੋਇਆ। ਜੇ ਅਸੀਂ ਬੋਲਦੇ ਹਾਂ ਤੇ ਅਸੀਂ ਸਾਰਿਆਂ ਦੀ ਵੀ ਨਿਗਾਹ 'ਚ ਆ ਜਾਂਦੇ ਹਾਂ। ਮੈਨੂੰ ਪਿਛਲੀ ਪਿਛਲੀ ਤੁਸੀਂ ਮੈਂ ਤੁਹਾਨੂੰ ਸਪੀਚ ਦਿੱਤੀ ਸੀ, ਥੋੜ੍ਹਾ ਦੱਸਿਆ ਸੀ ਗੁਰੂ ਮਹਾਰਾਜ ਜੀ ਬਾਰੇ ਵੀ ਉਹਨਾਂ ਨੇ ਸਾਡੀਆਂ ਝੋਲੀਆਂ ਭਰੀਆਂ, ਸਾਡੇ ਕੇਸ ਫਤਿਹ ਹੋਣ ਵਾਲੇ ਨੇ। ਮੈਨੂੰ ਕਾਫੀ ਸਾਰੇ ਵਿਊਜ਼ ਮਿਲੇ ਆ, ਸੰਗਤਾਂ ਦਾ ਹੁੰਗਾਰਾ ਮਿਲਿਆ, ਭਰਵਾਂ ਪਿਆਰ ਮਿਲਿਆ। ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ।
ਕਿਹੜਾ ਕੇਸ ਸੀਗਾ?
ਇਹ ਕੁਛ ਪਰਚੇ ਵਗੈਰਾ ਪਾਉਣ ਦਾ ਕੇਸ ਸੀ, ਪਰ ਪਏ ਨਹੀਂ। ਬਾਬਾ ਜੀ ਨੇ ਹੱਥ ਦੇ ਕੇ ਰੱਖਿਆ ਆ।
ਬਾਬਾ ਜੀ ਹੈ ਹੀ ਭੁੱਲਣਹਾਰ,
ਭੁੱਲਣਹਾਰ ਹੈ। ਮੈਨੂੰ ਉਹ ਰਸਤਾ ਦਿਖਾਈ ਜਾ ਰਿਹਾ, ਮੈਂ ਉੱਧਰ ਤੁਰੀ ਜਾਂਦੀ ਹਾਂ, ਮੈਨੂੰ ਕਿਸੇ ਦਾ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਗਲਤੀਆਂ ਚਿਤਾਰਦੇ ਨਹੀਂ।
ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ। ਮੈਂ ਕਿਆ ਮੰਗੂ ਕੁਛ ਥਿਰ ਨਾ ਰਹਾਈ, ਉਹਨਾਂ ਨੇ ਬਿਨਾਂ ਮੰਗੇ ਹੀ ਮੈਨੂੰ ਸਾਰਾ ਕੁਝ ਦੇ ਦਿੱਤਾ ਹੋਇਆ। ਜੇ ਅਸੀਂ ਬੋਲਦੇ ਹਾਂ ਤੇ ਅਸੀਂ ਸਾਰਿਆਂ ਦੀ ਵੀ ਨਿਗਾਹ 'ਚ ਆ ਜਾਂਦੇ ਹਾਂ। ਮੈਨੂੰ ਪਿਛਲੀ ਪਿਛਲੀ ਤੁਸੀਂ ਮੈਂ ਤੁਹਾਨੂੰ ਸਪੀਚ ਦਿੱਤੀ ਸੀ, ਥੋੜ੍ਹਾ ਦੱਸਿਆ ਸੀ ਗੁਰੂ ਮਹਾਰਾਜ ਜੀ ਬਾਰੇ ਵੀ ਉਹਨਾਂ ਨੇ ਸਾਡੀਆਂ ਝੋਲੀਆਂ ਭਰੀਆਂ, ਸਾਡੇ ਕੇਸ ਫਤਿਹ ਹੋਣ ਵਾਲੇ ਨੇ। ਮੈਂ ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ। ਮੈਂ ਕਿਆ ਮੰਗੂ ਕੁਛ ਥਿਰ ਨਾ ਰਹਾਈ, ਉਹਨਾਂ ਨੇ ਬਿਨਾਂ ਮੰਗੇ ਹੀ ਮੈਨੂੰ ਸਾਰਾ ਕੁਝ ਦੇ ਦਿੱਤਾ ਹੋਇਆ। ਜੇ ਅਸੀਂ ਬੋਲਦੇ ਹਾਂ ਤੇ ਅਸੀਂ ਸਾਰਿਆਂ ਦੀ ਵੀ ਨਿਗਾਹ 'ਚ ਆ ਜਾਂਦੇ ਹਾਂ। ਮੈਨੂੰ ਪਿਛਲੀ ਪਿਛਲੀ ਤੁਸੀਂ ਮੈਂ ਤੁਹਾਨੂੰ ਸਪੀਚ ਦਿੱਤੀ ਸੀ, ਥੋੜ੍ਹਾ ਦੱਸਿਆ ਸੀ ਗੁਰੂ ਮਹਾਰਾਜ ਜੀ ਬਾਰੇ ਵੀ ਉਹਨਾਂ ਨੇ ਸਾਡੀਆਂ ਝੋਲੀਆਂ ਭਰੀਆਂ, ਸਾਡੇ ਕੇਸ ਫਤਿਹ ਹੋਣ ਵਾਲੇ ਨੇ। ਮੈਨੂੰ ਕਾਫੀ ਸਾਰੇ ਵਿਊਜ਼ ਮਿਲੇ ਆ, ਸੰਗਤਾਂ ਦਾ ਹੁੰਗਾਰਾ ਮਿਲਿਆ, ਭਰਵਾਂ ਪਿਆਰ ਮਿਲਿਆ। ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ।
ਕਿਹੜਾ ਕੇਸ ਸੀਗਾ?
ਇਹ ਕੁਛ ਪਰਚੇ ਵਗੈਰਾ ਪਾਉਣ ਦਾ ਕੇਸ ਸੀ, ਪਰ ਪਏ ਨਹੀਂ। ਬਾਬਾ ਜੀ ਨੇ ਹੱਥ ਦੇ ਕੇ ਰੱਖਿਆ ਆ।
ਬਾਬਾ ਜੀ ਹੈ ਹੀ ਭੁੱਲਣਹਾਰ,
ਭੁੱਲਣਹਾਰ ਹੈ। ਮੈਨੂੰ ਉਹ ਰਸਤਾ ਦਿਖਾਈ ਜਾ ਰਿਹਾ, ਮੈਂ ਉੱਧਰ ਤੁਰੀ ਜਾਂਦੀ ਹਾਂ, ਮੈਨੂੰ ਕਿਸੇ ਦਾ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਗਲਤੀਆਂ ਚਿਤਾਰਦੇ ਨਹੀਂ।
ਸਾਡਾ ਕੰਮ ਫਤਿਹ ਹੋ ਗਿਆ ਤਕਰੀਬਨ, ਇਹ ਵਾਹਿਗੁਰੂ ਦੀ ਮਿਹਰ ਹੈ। ਸਾਨੂੰ ਖੂਹ ਚੋਂ ਕੱਢਿਆ, ਇਹ ਵਾਹਿਗੁਰੂ ਦੀ ਮਿਹਰ ਹੈ। ਮੈਂ ਕਿਆ ਮੰਗੂ ਕੁਛ ਥਿਰ ਨਾ ਰਹਾਈ, ਉਹਨਾਂ ਨੇ ਬਿਨਾਂ ਮੰਗੇ ਹੀ ਮੈਨੂੰ ਸਾਰਾ ਕੁਝ ਦੇ ਦਿੱਤਾ ਹੋਇਆ। ਜੇ ਅਸੀਂ ਬੋਲਦੇ ਹਾਂ ਤੇ ਅਸੀਂ ਸਾਰਿਆਂ ਦੀ ਵੀ ਨਿਗਾਹ 'ਚ ਆ ਜਾਂਦੇ ਹਾਂ। ਮੈਨੂੰ ਪਿਛਲੀ ਪਿਛਲੀ ਤੁਸੀਂ ਮੈਂ ਤੁਹਾਨੂੰ ਸਪੀਚ ਦਿੱਤੀ ਸੀ, ਥੋੜ੍ਹਾ ਦੱਸਿਆ ਸੀ ਗੁਰੂ ਮਹਾਰਾਜ ਜੀ ਬਾਰੇ ਵੀ ਉਹਨਾਂ ਨੇ ਸਾਡੀਆਂ ਝੋਲੀਆਂ ਭਰੀਆਂ, ਸਾਡੇ ਕੇਸ ਫਤਿਹ ਹੋਣ ਵਾਲੇ ਨੇ। ਮੈਨੂੰ।